ਹਾਜ਼ਰ ਹੋਏ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਤਾਂ ਦੋਸਤੋ, ਨਵੀਂ ਈਪੀ ਮੂਸ ਪ੍ਰਿੰਟ ਦੇ ਤੀਜੇ ਗਾਣੇ ਟੇਕ ਨੋਟਸ ਵਿੱਚ ਬਾਈ ਸਿੱਧੂ ਮੂਸੇਵਾਲੇ ਨੇ ਕਈ ਵੱਡੇ ਕਲਾਕਾਰਾਂ ਨੂੰ ਜਵਾਬ ਦਿੱਤੇ ਨੇ। ਵੈਸੇ ਤਾਂ ਇਹ ਗਾਣਾ ਸਾਰਾ ਦਾ ਸਾਰਾ ਰਿਪਲਾਈਆਂ ਨਾਲ ਭਰਿਆ ਹੋਇਆ ਹੈ, ਆਪਾਂ ਮੇਨ ਮੇਨ ਜਵਾਬਾਂ ਦੀ ਗੱਲ ਕਰਦੇ ਹਾਂ। ਟੇਕ ਨੋਟਸ ਗਾਣੇ ਦੀ ਸਭ ਤੋਂ ਪਹਿਲੀ ਲਾਈਨ ਆਉਂਦੀ ਹੈ, ਜਿਸ ਵਿੱਚ ਬਾਈ ਕਹਿੰਦਾ ਹੈ, ਸਾਡਾ ਸਿੱਧੂ, ਸਾਡਾ ਸਿੱਧੂ ਸਾਡਾ ਹੀ ਲੱਗਦਾ ਹੈ। ਪਹਿਲਾਂ ਮੇਰੇ ਬਾਰੇ ਭਾਈ ਕਹਿਣਗੇ, ਫਿਰ ਕਹਿਣਗੇ ਉਹ ਤਾਂ ਸਿਰਫ ਸਾਡੇ ਸਿਰ ਤੇ ਹੈ ਆ, ਫਿਰ ਮੇਰੇ ਸਾਲੇ ਉਹ ਬੁਰਾਈ ਕਹਿਣਗੇ। ਇਹ ਸਿੱਧੂ ਨੇ ਉਹਨਾਂ ਯਾਰਾਂ ਨੂੰ ਰਿਪਲਾਈ ਕੀਤਾ ਹੈ ਜਿਹੜੇ ਸਿੱਧੂ ਨਾਲ ਮਤਲਬ ਲਈ ਯਾਰੀ ਨਿਭਾਉਂਦੇ ਸੀ, ਆਪਣਾ ਮਤਲਬ ਕੱਢ ਕੇ ਬਾਅਦ ਵਿੱਚ ਆਪਣੀ ਔਕਾਤ ਦਿਖਾ ਕੇ ਕਹਿ ਜਾਂਦੇ ਸਨ। ਇਹ ਰਿਪਲਾਈ ਪ੍ਰੇਮ ਢਿੱਲੋਂ, ਨਸੀਬ ਬਿਗ ਬਰਡ ਅਤੇ ਮਨਕੀਰਤ ਔਲਖ ਨੂੰ ਕੀਤਾ ਹੈ। ਤੇ ਇਸ ਗਾਣੇ ਦੀ ਅਗਲੀ ਲਾਈਨ ਆਉਂਦੀ ਹੈ, ਜਿਸ ਵਿੱਚ ਬਾਈ ਕਹਿੰਦਾ ਹੈ, ਪਰਖ ਕੇ ਦੇਖੀ ਔਕਾਤ ਸਭ ਦੀ, ਮੈਂ ਤਾਂ ਇੱਕ ਸਾਲ ਦੇ ਫਾਹੇ ਵੱਢੇ ਹੋਏ ਨੇ, ਦੋ ਤਿੰਨ ਝੂਠ ਨੇ ਬੁਲਾ ਨਾ ਲਿਓ, ਪਹਿਲਾਂ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ। ਇਹ ਤਾਂ ਸਾਫ਼-ਸਾਫ਼ ਪ੍ਰੇਮ ਢਿੱਲੋਂ, ਨਸੀਬ ਅਤੇ ਬਿਗ ਬਰਡ ਤੇ ਇੱਕ ਵਾਰ ਫਿਰ ਤਵਾ ਲਾਇਆ, ਇਹਨਾਂ ਵਿੱਚ ਕੋਈ ਸ਼ੱਕ ਨਹੀਂ। ਤੇ ਇਸ ਗਾਣੇ ਦੀ ਅਗਲੀ ਲਾਈਨ ਹੈ, ਬੰਦੇ ਸਰਪੰਚਾਂ ਦੀ ਟਰੈਲੀ ਜਿਹਦਾ ਚਿੱਤ ਕਰੇ ਪਾ ਕੇ ਲੈ ਜਾਵੇ, ਬੰਦੇ ਸਰਪੰਚਾਂ ਦੀ ਟਰੈਲੀ ਵਰਗੇ। ਇਹ ਰਿਪਲਾਈ ਵੀ ਦੋਗਲੇ ਯਾਰਾਂ ਨੂੰ ਕੀਤਾ ਗਿਆ ਹੈ, ਜਿਹੜੇ ਸਿੱਧੂ ਨੂੰ ਸਿਰਫ ਕੰਮ ਤੱਕ ਹੀ ਸੀਮਿਤ ਰੱਖਦੇ ਸੀ, ਕੰਮ ਹੋਣ ਤੋਂ ਬਾਅਦ ਸਿੱਧੂ ਨੂੰ ਧੋਖੇ ਤੇ ਹੋਰਾਂ ਨਾਲ ਯਾਰੀਆਂ ਨਿਭਾ ਜਾਂਦੇ ਸਨ। ਅਗਲੀ ਲਾਈਨ ਸਭ ਤੋਂ ਖਤਰਨਾਕ ਹੈ, ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ ਦਿੜਬੇ ਵਿੱਚ ਲਾਏ ਇੱਕ ਸ਼ੋਅ ਕਰਕੇ। ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਿੱਧੂ ਮੂਸੇਵਾਲੇ ਨੇ ਦੋ ਹਜ਼ਾਰ ਵੀਹ ਵਿੱਚ ਬੱਬੂ ਮਾਨ ਦੇ ਬਰਾਬਰ ਲਾਈਵ ਸ਼ੋਅ ਲਾਇਆ ਸੀ, ਜਿਸ ਤੋਂ ਬਾਅਦ ਸਿੱਧੂ ਨੂੰ ਧਮਕੀਆਂ ਵੀ ਆਉਣ ਲੱਗੀਆਂ ਸਨ। ਉਹ ਧਮਕੀਆਂ ਦਵਾਉਣ ਵਾਲੇ ਸਿੰਗਰ ਬੱਬੂ ਮਾਨ, ਸਿੱਪੀ ਗਿੱਲ ਤੇ ਬੱਬੂ ਮਾਨ ਦਾ ਦੋਸਤ ਬਬਲਾ ਖੰਡ ਸੀ। ਹੁਣ ਇਹ ਨਾ ਪੁੱਛੋ ਕਿ ਸਿੱਪੀ ਗਿੱਲ ਦਾ ਨਾਮ ਕਿਉਂ ਲਿਆ ਗਿਆ ਹੈ, ਜੇਕਰ ਨਹੀਂ ਪਤਾ ਤਾਂ ਪੁਰਾਣੇ ਕੰਟਰੋਵਰਸੀਆਂ ਜਾ ਕੇ ਦੇਖੋ। ਇਸ ਗਾਣੇ ਦੀ ਅਗਲੀ ਲਾਈਨ, ਬੜਿਆਂ ਨੇ ਜ਼ੋਰ ਲਾਇਆ ਸਾਣ ਸਿੱਟਣਾ ਝੁਕਿਆ ਨਹੀਂ ਪੁੱਤ ਇੱਕ ਪਿਓ ਕਰਕੇ। ਇਹ ਰਿਪਲਾਈ ਇੱਕ ਕਲਾਕਾਰ ਨੂੰ ਨਹੀਂ, ਉਹਨਾਂ ਸਾਰੇ ਕਲਾਕਾਰਾਂ ਨੂੰ ਠੋਕਿਆ ਜਿਨ੍ਹਾਂ ਜਿਨ੍ਹਾਂ ਨੇ ਸਿੱਧੂ ਦਾ ਵਿਰੋਧ ਕੀਤਾ ਤੇ ਜਿਹੜੇ ਜਿਹੜੇ ਕਲਾਕਾਰ ਸਿੱਧੂ ਨੂੰ ਰੋਕਣਾ ਚਾਹੁੰਦੇ ਸੀ ਤੇ ਆਪਣੇ ਗਾਣਿਆਂ ਵਿੱਚ ਟਾਰਗੇਟ ਕਰਦੇ ਸੀ। ਇਹਨਾਂ ਦੇ ਨਾਮ ਜੋ ਮੈਨੂੰ ਲੱਗ ਰਹੇ ਨੇ, ਸੁਲਤਾਨ, ਕਰਨ ਔਜਲਾ, ਪ੍ਰੀਤ ਹਰਪਾਲ, ਸਿੱਪੀ ਗਿੱਲ ਤੇ ਹੋਰ ਜਿਨ੍ਹਾਂ ਜਿਨ੍ਹਾਂ ਨੇ ਸਿੱਧੂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਸਾਰਿਆਂ ਨੂੰ ਇਹ ਗਾਣੇ ਵਿੱਚ ਰਿਪਲਾਈ ਮਿਲਿਆ। ਤੇ ਆਖਰੀ ਲਾਈਨ, ਬਿਨਾਂ ਮੇਰੀ ਸਕੀਰੀ ਕਈ ਚਾਚੇ ਬਣ ਗਏ, ਅਸੀਂ ਕਿਹੜਾ ਕਾਰਡ ਪਾ ਕੇ ਸੱਦੇ ਹੋਏ ਨੇ। ਇਹ ਸਿੰਗਰ ਤੁਸੀਂ ਦੱਸ ਕੇ ਜਾਣਾ ਕਿ ਲਾਸਟ ਵਿੱਚ ਸਿੱਧੂ ਨੇ ਕਿਸ ਨੂੰ ਰਿਪਲਾਈ ਕੀਤਾ। ਧੰਨਵਾਦ।